Pulling up black windows once you go down. You must be crazy if you think that I'ma slow down. Don't wanna hear it talk.
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇੱਕ ਵਾਰ ਫਿਰ ਤੋਂ ਇੰਗਲੈਂਡ ਦਾ ਲੋਟਰੀ ਵੀਜ਼ਾ ਓਪਨ ਹੋਇਆ ਆ, ਦੋ ਸਾਲ ਦਾ ਵਰਕ ਪਰਮਿਟ ਆ। ਤਾਂ ਉਹਦੇ ਵਾਸਤੇ ਉਹਦੀਆਂ ਕੀ Requirements ਆ, ਐਜੂਕੇਸ਼ਨਲ, ਫਾਈਨੈਂਸ਼ੀਅਲ, ਜੋ ਵੀ ਸਾਰੀ ਇਨਫੋਰਮੇਸ਼ਨ ਹੈ ਇਸ ਵੀਡੀਓ ਦੇ ਵਿੱਚ ਦਿੱਤੀ ਹੋਈ ਆ, ਤਾਂ ਐਂਡ ਤੱਕ ਵੀਡੀਓ ਜ਼ਰੂਰ ਦੇਖੋ। ਆਪਾਂ ਨੇ ਗੂਗਲ ਸਰਚ ਕਰਨਾ ਜੀ ਯੂਥ ਮੋਬਿਲਿਟੀ ਵੀਜ਼ਾ ਯੂਕੇ, ਤਾਂ ਆਪਣੇ ਕੋਲ ਇਹ ਜਿਹੜਾ ਸਾਰਾ ਪੋਰਟਲ ਇਹਦਾ ਖੁੱਲ੍ਹ ਜਾਣਾ। ਇਹ 'ਚ ਸਾਰੀਆਂ ਕੰਟਰੀਆਂ ਦੀ ਇਨਫੋਰਮੇਸ਼ਨ ਆ। ਤਾਂ ਆਪਾਂ ਇੰਡੀਆ ਯੰਗ ਪ੍ਰੋਫੈਸ਼ਨਲ ਸਕੀਮ ਤੇ ਇਹ ਲਿੰਕ ਤੇ ਕਲਿੱਕ ਕਰਨਾ ਆ। ਇਹ ਤੋਂ ਬਾਅਦ ਆਪਾਂ ਜਿਹੜਾ ਇੰਡੀਅਨ ਦਾ ਸਾਰਾ ਉਹ ਨਿਕਲ ਆਉਣਾ ਆ। ਤੇ ਸਭ ਤੋਂ ਪਹਿਲਾਂ ਇਹਦੀਆਂ ਜਿਹੜੀਆਂ ਡੇਟਾਂ ਆ, ਉਹ ਹੈਗੀ ਆ ਤੇਈ, ਚੌਵੀ ਤੇ ਪੱਚੀ ਜੁਲਾਈ। ਤਿੰਨ ਦਿਨ ਇਹ ਜਿਹੜਾ ਇਹਦਾ ਲਿੰਕ ਓਪਨ ਰਹਿਣਾ ਤੇ ਆਪਾਂ ਇਹ ਤਿੰਨਾਂ ਦਿਨਾਂ ਵਿੱਚ ਅਪਲਾਈ ਕਰ ਸਕਦੇ ਹਾਂ। ਉਸ ਤੋਂ ਬਾਅਦ ਜਿਹੜੀ ਆਹ name, date of birth, passport detail, email I D, phone number, ਇਹ ਆਪਾਂ ਭਰਨਾ ਆ। ਤਾਂ ਇੰਡੀਅਨ ਲਈ ਤਿੰਨ ਹਜ਼ਾਰ ਐਪਲੀਕੇਸ਼ਨ ਆ, ਤਾਂ ਤਿੰਨ ਹਜ਼ਾਰ ਐਪਲੀਕੇਸ਼ਨ ਇੰਡੀਆ ਤੋਂ ਲੈਣੀਆਂ ਨੇ ਉਹਨਾਂ ਦੇ ਇਹ ਵੀਜ਼ੇ ਦੇ ਅੰਦਰ, ਹਨਾ, ਤਾਂ ਆਪਾਂ ਅਪਲਾਈ ਕਰ ਸਕਦੇ ਹਾਂ। ਇਹਦੀ ਫੀਸ ਵੀ ਬੜੀ ਘੱਟ ਆ, ਸਿਰਫ ਦੋ ਸੌ ਅਠਾਨਵੇਂ ਪਾਉਂਡ ਦੀ ਫੀਸ ਆ ਤੇ ਦੋ ਸਾਲ ਦਾ ਆਪਾਂ ਨੂੰ ਵਰਕ ਪਰਮਿਟ ਮਿਲ ਜਾਣਾ ਆ। ਤਿੰਨ ਹਜ਼ਾਰ ਐਪਲੀਕੇਸ਼ਨ ਇਹਨਾਂ ਨੇ ਲੈਣੀਆਂ ਨੇ। ਜੇ ਆਪਣੀ ਐਪਲੀਕੇਸ਼ਨ ਅਸੈਪਟ ਹੁੰਦੀ ਆ, ਆਪਾਂ ਨੂੰ ਵੀਜ਼ੇ ਦੀ ਕਾਲ ਆਉਂਦੀ ਆ, ਉਸ ਤੋਂ ਬਾਅਦ ਆਪਾਂ ਦੋ ਸੌ ਅਠਾਨਵੇਂ ਪਾਉਂਡ, ਤਕਰੀਬਨ ਤੀਹ ਕੁ ਹਜ਼ਾਰ ਰੁਪਏ ਇੰਡੀਆ ਦਾ, ਉਹਦੀ ਐਪਲੀਕੇਸ਼ਨ ਫੀਸ ਲੱਗਣੀ ਆ। ਤਾਂ ਆਹ ਸਾਰੀ ਇਨਫੋਰਮੇਸ਼ਨ ਦਿੱਤੀ ਹੋਈ ਆ। ਜੇਕਰ ਆਪਣੀ ਐਪਲੀਕੇਸ਼ਨ ਸਕਸੈਸਫੁਲ ਹੁੰਦੀ ਆ ਤਾਂ ਆਪਾਂ ਨੂੰ ਵੀਜ਼ੇ ਦੀ ਮੇਲ ਆਉਂਦੀ ਆ, ਤਾਂ ਨੱਬੇ ਦਿਨਾਂ ਦੇ ਵਿੱਚ ਵਿੱਚ ਆਪਾਂ ਉਹ ਵੀਜ਼ਾ ਅਪਲਾਈ ਕਰਨਾ ਆ ਤੇ ਜਿਹੜੇ ਹੈਲਥ ਚਾਰਜਿਸ ਹੁੰਦੇ ਆ, ਉਹ ਆਪਾਂ ਨੂੰ ਪੇ ਕਰਨੇ ਪੈਣੇ ਆ, ਹਨਾ। ਤਾਂ ਸਿਰਫ ਦੋ ਸੌ ਅਠਾਨਵੇਂ ਪਾਉਂਡ ਦੇ ਵਿੱਚ, ਤੀਹ ਕੁ ਹਜ਼ਾਰ ਰੁਪਏ ਦੇ ਵਿੱਚ ਆਪਾਂ ਨੂੰ ਇੰਗਲੈਂਡ ਦਾ ਦੋ ਸਾਲ ਦਾ ਵਰਕ ਪਰਮਿਟ ਮਿਲ ਸਕਦਾ, ਜੇ ਆਪਣੀ ਐਪਲੀਕੇਸ਼ਨ ਐਕਸੈਪਟ ਹੁੰਦੀ ਆ, ਜੇ ਆਪਣੀ ਲੋਟਰੀ ਲੱਗਦੀ ਆ। ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਦਿੱਤੀ ਹੋਈ ਹੈ, ਕਿੱਦਾਂ ਅਪਲਾਈ ਕਰਨਾ, ਕੀ ਰਿਕੁਆਇਰਮੈਂਟ ਹੈ। ਜੇ ਆਪਾਂ ਐਲੀਜੀਬਿਲਟੀ ਦੀ ਗੱਲ ਕਰੀਏ ਤਾਂ ਸਾਰਾ ਕ੍ਰਾਈਟੇਰੀਆ ਇੱਥੇ ਲਿਖਿਆ ਹੋਇਆ ਇਹਨਾਂ ਨੇ। ਅਠਾਰਾਂ ਤੋਂ ਤੀਹ ਸਾਲ ਦੀ ਉਮਰ ਹੋਣੀ ਚਾਹੀਦੀ ਹੈ, ਘੱਟੋ ਘੱਟ ਅਠਾਰਾਂ ਸਾਲ ਦੇ ਹੋਣੇ ਚਾਹੀਦੇ ਆ ਜੇ ਆਪਾਂ ਪਲਾਨ ਕਰ ਰਹੇ ਹਾਂ ਯੂਕੇ ਆਉਣ ਲਈ। ਕੁਆਲੀਫਿਕੇਸ਼ਨ ਲਈ ਆਪਣੀ ਡਿਗਰੀ ਹੋਣੀ ਚਾਹੀਦੀ ਹੈ, ਬੈਚਲਰ ਡਿਗਰੀ ਜਾਂ ਉਹਦੇ ਇਕੁਅਲ ਕੋਈ ਵੀ ਲੈਵਲ ਸੱਤ ਜਾਂ ਲੈਵਲ ਅੱਠ ਹੋਵੇ, ਤੇ ਪੱਚੀ ਸੌ ਤੀਹ ਪਾਉਂਡ ਆਪਣੇ ਅਕਾਊਂਟ ਦੇ ਵਿੱਚ ਹੋਣੇ ਚਾਹੀਦੇ ਆ, ਘੱਟੋ ਘੱਟ ਨੱਬੇ ਦਿਨ ਪੁਰਾਣੇ। ਜੇ ਆਪਣੇ ਕੋਲੇ ਸਾਰਾ ਕ੍ਰਾਈਟੇਰੀਆ ਪੂਰਾ ਹੈਗਾ ਤਾਂ ਇਹ ਵੀਜ਼ਾ ਆਪਾਂ ਅਪਲਾਈ ਕਰ ਸਕਦੇ ਹਾਂ। ਟੋਟਲ ਤਿੰਨ ਹਜ਼ਾਰ ਐਪਲੀਕੇਸ਼ਨ ਆ ਇੰਡੀਅਨ ਦੀ ਆ, ਇਹਨਾਂ ਨੇ ਅਸੈਪਟ ਕਰਨੀ ਆ। ਜੇ ਉਹਦੇ ਵਿੱਚੋਂ ਆਪਣਾ ਨੰਬਰ ਆਉਂਦਾ, ਆਪਣਾ ਐਪਲੀਕੇਸ਼ਨ ਅਸੈਪਟ ਹੁੰਦੀ ਆ, ਤਾਂ ਦੋ ਸੌ ਅਠਾਨਵੇਂ ਪਾਉਂਡ ਦੇ ਵਿੱਚ ਆਪਾਂ ਨੂੰ ਦੋ ਸਾਲ ਦਾ ਵਰਕ ਪਰਮਿਟ ਮਿਲਦਾ। ਤਾਂ ਆਪਾਂ ਇੰਗਲੈਂਡ ਦੇ ਵਿੱਚ ਆ ਕੇ ਕਿਤੇ ਵੀ ਓਪਨਲੀ ਉਹ ਦੋ ਸਾਲ ਕੰਮ ਕਰ ਸਕਦੇ ਹਾਂ। ਹਰੇਕ ਸਾਲ ਇਦਾਂ ਹੀ Youth Mobility Scheme lottery visa open ਕਰਦੇ ਆ ਤੇ ਐਪਲੀਕੇਸ਼ਨ ਐਕਸੈਪਟ ਕਰਦੇ ਹੁੰਦੇ ਆ। ਲਾਸਟ ਵੀ ਇਹਨਾਂ ਨੇ ਜਨਵਰੀ ਫਰਵਰੀ 'ਚ ਇੱਦਾਂ ਐਪਲੀਕੇਸ਼ਨ ਲਈਆਂ ਸੀ, ਹੁਣ ਫੇਰ ਜੁਲਾਈ 'ਚ ਇਹਨਾਂ ਨੇ ਓਪਨ ਕਰਿਆ ਆ ਤੇ ਤਿੰਨ ਹਜ਼ਾਰ ਐਪਲੀਕੇਸ਼ਨ ਐਕਸੈਪਟ ਕਰਨੀ ਆ। ਇੱਦਾਂ ਹੀ ਲੋਟਰੀ ਡਰਾਅ ਹੁੰਦਾ ਆ ਬਸ, ਜਿਹਦੀ ਵੀ ਲੋਟਰੀ ਨਿਕਲਦੀ ਹੈ, ਜਿਹਦੀ ਐਪਲੀਕੇਸ਼ਨ ਸਿਲੈਕਟ ਹੁੰਦੀ ਆ, ਡਰਾਅ ਨਿਕਲਦਾ ਆ, ਤਾਂ ਉਹਨੂੰ ਦੋ ਸਾਲ ਦਾ ਵਰਕ ਪਰਮਿਟ ਮਿਲ ਜਾਂਦਾ ਆ। ਜੇ ਤੁਹਾਡੇ ਕੋਲ ਵੀ ਸਾਰਾ ਐਲੀਜੀਬਿਲਟੀ ਇਹ ਪੂਰੀ ਆ ਤਾਂ ਤੁਹਾਨੂੰ ਵੀ ਅਪਲਾਈ ਕਰਨਾ ਚਾਹੀਦਾ। ਜਿੱਦਾਂ ਵੀ ਅਪਲਾਈ ਕਰਨਾ, ਸਾਰੀ ਜਾਣਕਾਰੀ, ਰਿਕੁਆਇਰਮੈਂਟ ਇਸ ਵੀਡੀਓ ਦੇ ਵਿੱਚ ਦਿੱਤੀ ਹੋਈ ਆ। ਤੁਸੀਂ ਜਾ ਕੇ ਕਿਸੇ ਏਜੰਟ ਕੋਲ ਜਾਣ ਦੀ ਲੋੜ ਨਹੀਂ ਹੈ ਨਾ, ਤੁਸੀਂ ਆਪ ਘਰੇ ਬੈਠੇ ਅਪਲਾਈ ਕਰ ਸਕਦੇ ਹੋ।